ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਮੇਰੇ ਚੈਨਲ ਝੰਗ ਦੀ ਰਾਹ ਤੇ ਤੁਹਾਡੇ ਸਾਰਿਆਂ ਦਾ। ਔਰ ਸਵੇਰ ਦੀ ਸਾਂਝ, ਇਹ ਮੇਰੀਆਂ ਛੋਟੀਆਂ ਛੋਟੀਆਂ ਸਾਂਝਾਂ ਜਿਹੜੀਆਂ ਪੇਂਡੂ ਜੀਵਨ ਨੂੰ, ਉਹਦੇ ਰੰਗਾਂ ਨੂੰ, ਕੁਦਰਤੀ ਕੈਨਵਸ ਤੇ ਜਿਹੜੇ ਲਿਖੇ ਆ, ਉਹਨਾਂ ਨੂੰ ਉਭਾਰਨ ਦੀ ਇੱਕ ਛੋਟੀ ਜਿਹੀ ਕੋਸ਼- ਕੋਸ਼ਿਸ਼ ਆ। ਔਰ ਇਹਨਾਂ ਸ- ਸਾਂਝਾਂ ਦਾ ਹੋ ਸਕਦਾ ਕੋਈ ਮਤਲਬ ਨਾ ਵੀ ਹੋਵੇ, ਪਰ ਬਹੁਤ ਗਹਿਰੇ ਮਤਲਬ ਵੀ ਹੋਣ, ਕਿਉਂਕਿ ਪੇਂਡੂ ਜਿਹੜੀ ਸਾਡੀ ਜੀਵਨ ਆ, ਇਹਦੀ ਧਾਰਾ ਕਿਸੇ ਟਾਈਮ ਵਿਕਾਸ ਦੇ ਨਾਂ ਤੇ ਬਹੁਤ ਸਾਰੇ ਲੋਕ ਪਲਾਇਨ ਕਰ ਗਏ ਸੀ ਸ਼ਹਿਰਾਂ ਨੂੰ ਤੇ ਪਿੰਡਾਂ ਨੂੰ ਨਹੀਂ ਸਮਝਦੇ ਵੀ ਇੱਥੇ ਸੁੱਖ ਸਹੂਲਤਾਂ ਨਹੀਂ, ਪਰ ਅੱਜ ਪਿੰਡ ਜਿਹੜੇ ਆ ਉਹ ਬਿਹਤਰ ਸੁੱਖ ਸਹੂਲਤਾਂ ਵਾਲੇ ਆ। ਔਰ ਇੱਧਰ ਦੇਖੋ, ਮੇਰੇ ਪਿੱਛੇ ਆ ਰਹੀ ਆ ਸਕੂਲ ਬੱਸ। ਕਿਸੇ ਟਾਈਮ ਅਸੀਂ ਸਾਈਕਲਾਂ ਤੇ ਜਾਂ ਤੁਰ ਕੇ ਹੀ ਸਕੂਲ ਜਾਂਦੇ ਹੁੰਦੇ ਸੀ, ਬੁਰੇ ਹਾਲ, ਮੰਦੇ ਦਿਹਾੜੇ, ਪਰ ਹੁਣ ਜਗ੍ਹਾ ਜਗ੍ਹਾ ਸਕੂਲ ਬੱਸਾਂ ਲੱਗੀਆਂ ਔਰ ਬੱਚਿਆਂ ਨੂੰ। ਇਹ ਉਹੀ ਜਗ੍ਹਾ ਮੇਰੀ ਜਿੱਥੇ ਮੈਂ ਬਹਿਣਾ ਆਪਣੀ ਸੈਰ ਤੋਂ ਬਾਅਦ ਆ ਕੇ ਬਾਬੇ ਸ਼ਹੀਦ। ਔਰ ਇਹ ਆ ਸਾਡੇ ਪਿੰਡ ਦਾ ਬਾਹਰ-ਬਾਰ ਦਾ ਰਸਤਾ। ਔਰ ਆਹ ਮੇਰੇ ਦੋ ਪਿਆਰੇ ਦੋਸਤ, ਇਹਨਾਂ ਨੇ ਖਹਿੜਾ ਨਹੀਂ ਛੱਡਣਾ ਭਾਵੇਂ ਕਿੱਧਰ ਨੂੰ ਜਾਵਾਂ ਮੈਂ। ਸਵੇਰ ਦੀ ਸੈਰ ਅਸਲ 'ਚ ਕਰਾਉਣ ਵਾਲੇ ਇਹੋ ਆ ਮੈਨੂੰ, ਕਿਉਂਕਿ ਇਹਨਾਂ ਨੂੰ ਪੂਰੇ ਵਕਤ ਦਾ ਪਤਾ ਔਰ ਇਹਨਾਂ ਦਰਵਾਜ਼ਾ ਖੜਕਾਈ ਜਾਣਾ ਵੀ ਉੱਠ ਮਿੱਤਰਾ, ਚੱਲੀਏ। ਆਹ ਦੇਖੋ, ਮਿੱਟੀ 'ਚ ਖੇਡ ਖੇਡ ਕੇ ਇਹਨਾਂ ਦੀ ਹਾਲਤ ਕੀ ਬਣੀ। ਚੱਲ ਇਧਰ ਆ ਬੋਲੂ ਟਾਈਗਰ। ਔਰ ਆਹ ਹਲਕੀ ਹਲਕੀ ਜਿਹੀ ਬੱਦਲਵਾਈ। ਔਰ ਆਹ ਸਾਰੇ ਪਿੰਡ ਦੀ ਨਿਆਈ 'ਚ ਸਾਡੇ ਖੇਤ ਨੇ ਲਾਗੇ ਲਾਗੇ। ਔਰ ਇੱਧਰ ਸਾਡਾ ਇਹ ਘਰ ਨੇ, ਅੱਗੇ ਤੁਹਾਨੂੰ ਦੱਸਿਆ। ਔਰ ਪਿੰਡ ਸਾਡਾ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਔਰ ਇਸ ਪਿੰਡ ਦੇ ਛੋਟਾ ਜਿਹਾ ਵਾ, ਪਰ ਬਹੁਤ ਸਾਰੇ ਕੰਮਾਂ 'ਚ ਪਿੰਡ ਅੱਗੇ ਵੀ ਹੈ, ਜਿਨ੍ਹਾਂ ਦੀ ਮੈਂ ਤੁਹਾਡੇ ਨਾਲ ਸਿੱਧੇ ਸਿੱਧੇ ਸਾਂਝ ਪਾਉਂਦਾ ਜਾਊਂਗਾ। ਔਰ ਝੋਨੇ ਲਹਿੰਦੇ ਪੰਜਾਬ ਸਾਡੇ ਨਾਲੋਂ ਪਹਿਲਾਂ ਲੱਗਦੇ ਆ, ਇੱਥੇ ਬਾਅਦ 'ਚ ਲੱਗਦੇ ਆ। ਝੋਨਾ ਲਗਭਗ ਬੂਟਾ ਮਰ ਗਿਆ, ਜਿੰਨੀ ਮਿਹਨਤ ਇਹਨੇ ਲੈਣੀ ਸੀ ਲੈ ਲਈ, ਖਾਦਾਂ ਪੈ ਗਈਆਂ, ਦਵਾਈਆਂ ਪੈ ਗਈਆਂ, ਨਦੀਨ ਚੁਣਿਆ ਗਿਆ। ਔਰ ਹੁਣ ਇਹਨੂੰ ਪਾਣੀ ਦੇਣ ਦੀ ਲੋੜ ਆ ਸਿਰਫ। ਔਰ ਅੱਜ ਹੈਗੀ ਆ ਬਾਰਾਂ ਤੇਰਾਂ ਤਰੀਕ, ਸੋਲਾਂ ਨੂੰ ਭਾਦੋਂ ਦੇ ਮਹੀਨੇ ਦਾ ਆਗਾਜ਼, ਔਰ ਗਰਮੀ ਅਲਵਿਦਾ ਕਹਿਣ ਜਾ ਰਹੀ। ਔਰ ਉਹ ਵੇਖੋ ਸੂਰਜ ਦੇਵਤਾ ਵੇਖਦਾ ਆ, ਝਾਤੀਆਂ ਮਾਰਦਾ। ਔਰ ਮੇਰੇ ਚੈਨਲ ਨੂੰ ਕਰਿਓ ਲਾਈਕ, ਸਬਸਕ੍ਰਾਈਬ ਔਰ ਆਪਣਾ ਪਿਆਰ ਦਿਓ। ਮੇਰੇ ਵੱਲੋਂ ਢੇਰ ਸਾਰੀਆਂ ਦੁਆਵਾਂ। ਸਤਿ ਸ੍ਰੀ ਅਕਾਲ ਦੋਸਤੋ।